ਤੇ ਨਾਲ ਹੀ ਦੋ ਨੰਬਰ ਦੇ ਹਥਿਆਰ ਵੀ ਪਿੰਡ 'ਚ ਆਉਣੇ ਸ਼ੁਰੂ ਹੋ ਗਏ ਸੀ। ਦਿਨ ਦਿਹਾੜੇ ਲੁੱਟਾਂ ਖੋਹਾਂ, ਹਰ ਬੰਦਾ ਦਿਨੇ ਵੀ ਘਰੋਂ ਬਾਹਰ ਨਿਕਲਣ ਲੱਗਿਆ ਡਰਦਾ ਸੀ ਤੇ ਇਹਨਾਂ ਜਵਾਕਾਂ ਦੇ ਹੱਥਾਂ 'ਚ ਹਥਿਆਰ ਖਿਡੌਣਿਆਂ ਵਾਂਗ ਹੋ ਗਏ ਸੀ ਤੇ ਕਿਸੇ ਦੀ ਜਾਨ ਲੈਣੀ ਤਾਂ ਇਹਨਾਂ ਨੂੰ ਛੋਟੀ ਜਿਹੀ ਖੇਡ ਹੀ ਲੱਗਦੀ ਸੀ। ਪੁਲਿਸ ਵੀ ਕਿਸੇ ਸ਼ਰਾਰਤ ਦੇ ਥੱਲੇ ਸੀ ਤੇ ਸਾਡਾ ਸਾਥ ਦੇਣ ਤੋਂ ਭੱਜ ਰਹੀ ਸੀ। ਕਹਾਵਤ ਹੈ ਕਿ ਜਿੰਨਾ ਚਿਰ ਆਪਦੇ ਘਰੇ ਅੱਗ ਨਾ ਲੱਗੇ ਤਾਂ ਸੇਕ ਨਹੀਂ ਲੱਗਦਾ, ਤੇ ਉਹ ਅੱਗ ਲੱਗ ਚੁੱਕੀ ਸੀ। ਤੇ ਜਿਹੜੇ ਰਾਹ ਅਸੀਂ ਪੈਣ ਲੱਗੇ ਸੀ, ਸਾਨੂੰ ਵੀ ਨਹੀਂ ਸੀ ਪਤਾ ਉਹ ਕਿੱਥੇ ਲੈ ਕੇ ਜਾਊਗਾ।
ਐਤਕੀ ਡੀਲ ਵੱਡੀ ਹੈ ਜੀ, ਤੁਹਾਨੂੰ ਆਪ ਨੂੰ ਆਉਣਾ ਪਊਗਾ। ਬੰਦੇ ਬਹੁਤ ਵਧੀਆ ਜੀ, ਮੇਰੀ ਗੱਲ ਹੋ ਗਈ ਉਹਨਾਂ ਨਾਲ।
ਸਮਾਨ ਕਿੰਨਾ ਕੁ ਚਾਹੀਦਾ ਹੋਊ?
ਚਿੱਤ ਖੁਸ਼ ਹੋ ਜਾਊਗਾ ਜੀ, ਐਡੀ ਵੱਡੀ ਡੀਲ ਹੈ, ਟੈਨਸ਼ਨ ਨਾ ਲਓ। ਬਾਕੀ ਤੁਸੀਂ ਦੱਸ ਦਿਓ ਵੀ ਕਦੋਂ ਆਉਣਾ।
ਫੋਨ ਕਰਦਾ ਮੈਂ।
ਬੰਦੇ ਆ ਗਏ ਜੀ ਆਪਣੇ,
ਭਰੋਸੇ ਵਾਲੇ ਆ?
ਖਾਸ ਬੰਦੇ ਜੀ ਆਪਣੇ।
ਬੁਲਾਓ ਫਿਰ।
ਉਹ ਬਾਈ ਇਹੀ ਹੈ ਸਾਲਾ ਕੁੱਤਾ ਜਿਹਨੇ ਆਪਣੇ ਯਾਰ ਨੂੰ ਮਾਰਿਆ ਸੀ।
ਕੀ ਕਹੀ ਜਾਨਾ ਓਏ?
ਭੈਣ ਨੂੰ ਕਿੱਧਰ ਭੱਜਦਾ ਤੂੰ ਸਾਲਿਆ? ਸਾਡੇ ਪਿੰਡ ਤੇ ਜਵਾਕ ਖਰਾਬ ਕਰਤੇ। ਅੱਜ ਸਾਲਿਆ ਤੈਨੂੰ ਸੁੱਕਾ ਨਹੀਂ ਜਾਣ ਦੇਣਾ। ਬਾਹਲੀਆਂ ਗੱਲਾਂ ਨਾ ਮਾਰੋ, ਠੋਕ ਦਿਓ।